ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਸਰਕਲ rajpura ਦੀਆਂ ਹਦਾਇਤਾਂ ਮੁਤਾਬਕ ਵੱਖ-ਵੱਖ ਟੀਮਾਂ ਸਾਡੀਆਂ ਅ, ਯੁੱਧ ਨਸ਼ਿਆਂ ਵਿਰੁੱਧ ਕੰਮ ਕਰ ਰਹੀਆਂ ਸੀਗੀਆਂ। ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਖਾਸ ਮੁਖਬਰ ਨੇ ਆ ਕੇ ਸਾਨੂੰ ਦੱਸਿਆ ਵੀ ਇੱਕ ਬੰਦਾ ਜਿਹੜਾ ਇੱਕ ਨਸ਼ੇ ਦਾ ਕੰਮ ਕਰ ਰਿਹਾ, ਜਿਹੜਾ ਅੱਜ ਵੀ ਗੱਡੀ ਦੇ ਵਿੱਚ ਉਹ ਨਸ਼ਾ ਲੈ ਕੇ ਆ ਰਿਹਾ। ਸਾਡੀ ਟੀਮਾਂ ਨੇ ਤੁਰੰਤ ਮੁਸਤੈਦੀ ਨਾਲ ਨਾਕਾਬੰਦੀ ਕੀਤੀ। ਨਾਕਾਬੰਦੀ ਦੌਰਾਨ ਜਦੋਂ ਅਸੀਂ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹ ਗੱਡੀ ਨੇ ਰੁਕਣ ਦੀ ਬਜਾਏ ਸਾਡੇ ਬੈਰੀਗੇਟ ਨੂੰ ਟੱਚ ਕਰਦੀ ਹੋਈ ਖਜ਼ਾਨਾ 'ਚ ਜਾ ਵੱਜੀ ਅਤੇ ਡਰਾਈਵਰ ਉੱਤਰ ਕੇ ਭੱਜਣ ਲੱਗਾ। ਅਸੀਂ ਬੜੀ ਮੁਸਤੈਦੀ ਨਾਲ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਜਿਹਨੂੰ ਨਾਂ ਪੁੱਛਿਆ, ਜਿਸ ਨੇ ਆਪਣਾ ਨਾਂ ਅ, ਜੋਗਿੰਦਰ ਸਿੰਘ ਉਰਫ ਅਮਨ, ਜਿਹੜਾ ਬਨੂੜ ਦਾ ਰਹਿਣ ਵਾਲਾ ਦੱਸਿਆ। ਫਿਰ ਅਸੀਂ ਗੱਡੀ ਦੀ ਚੈਕਿੰਗ ਕੀਤੀ। ਗੱਡੀ ਦੀ ਚੈਕਿੰਗ ਦੌਰਾਨ ਸਾਨੂੰ ਉਹਦੇ ਵਿੱਚੋਂ ਛਪੰਜਾ ਕਿੱਲੋ ਜਿਹੜੀ ਭੁੱਕੀ ਉਹ ਬਰਾਮਦ ਹੋਈ। ਜਿਹੜੀ ਗੱਡੀ ਸੀਗੀ ਕਾਰ, ਉਹਦਾ ਨੰਬਰ ਪੀ ਬੀ ਅੱਠ ਸੀ ਡਬਲਿਊ ਨੱਬੇ ਇਕਾਨਵੇਂ ਸੀਗਾ। ਅੱਜ ਅਸੀਂ ਇਹਦੇ ਐਫ ਆਈ ਆਰ ਨੰਬਰ ਪੰਦਰਾਂ ਪੰਦਰਾਂ ਇਕਾਹਠ ਪਚਾਸੀ ਤਹਿਤ ਪਰਚਾ ਦਰਜ ਕਰ ਲਿਆ ਅਤੇ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ। ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਦੌਰਾਨ ਸਾਨੂੰ ਹੋਰ ਵੀ ਜਿਹੜੇ ਵੱਡੇ ਖੁਲਾਸੇ ਹੋਣ ਦੀ ਉਮੀਦ ਹੈਗੀ ਹੈ।
ਇਹ ਕਿੱਥੇ ਲਾਇਆ ਸੀਗਾ ਜੀ ਨਾਕਾ?
ਨਾਕਾ ਸਾਡਾ ਹੈਗਾ ਸੀਗਾ rajpura Patiala bypass 'ਤੇ।
ਅਹ ਗੱਡੀ ਕਿੱਧਰੋਂ ਆ ਰਹੀ ਸੀਗੀ ਜੀ?
ਇਹ ਗੱਡੀ ਸਰ ਪਟਿਆਲੇ ਸਾਈਡ ਤੋਂ ਆ ਰਹੀ ਸੀਗੀ ਜਿਹੜੀ।
ਕੋਈ ਦੱਸਿਆ ਨਹੀਂ ਮੁੱਢਲੀ ਪੁੱਛਗਿੱਛ ਵੀ ਕਿੱਥੋਂ ਲੈ ਕੇ ਆ ਰਹੇ, ਕਿੱਥੇ ਲੈ ਕੇ ਜਾਣੀ ਸੀਗੀ ਜੀ?
ਹਾਂ ਜੀ, ਉਹ ਰਿਮਾਂਡ ਦੇ ਦੌਰਾਨ ਅਸੀਂ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਜੀ, ਉਹ ਸਾਰਾ ਪਤਾ ਕਰਾਂਗੇ, ਬਾਅਦ 'ਚ ਤੁਹਾਨੂੰ ਸਾਰਾ ਦੱਸ।